ਖੁਸ਼ੀ ਦੇ ਨਾਲ, ਖੁਸ਼ੀ ਦੇ ਨਾਲ ਮੁਕਾਬਲਾ। ਏ ਭੱਜ ਤੁਰਿਆ, ਭੱਜ ਤੁਰਿਆ, ਪਰ
ਓ ਸਵਾਦ ਕਬੱਡੀ ਦਾ ਮੇਰੇ ਮਿੱਤਰੋ, ਆ ਕੀ ਬਣ ਗਿਆ, ਆ ਕੀ ਬਣ ਗਿਆ।
ਲੋ ਵੀ ਦੋਸਤੋ, ਆਹ ਵਾਲਾ ਜਿਹੜਾ best match ਅਸੀਂ ਤੁਹਾਡੇ ਲਈ ਚੁਣ ਕੇ ਲਿਆਏ ਆ, ਇਹ best match ਹੈਗਾ ਜੀ nakodar ਦੇ ਟੂਰਨਾਮੈਂਟ ਦਾ। ਤੁਹਾਨੂੰ ਦੱਸੀਏ ਦੋ ਮਈ ਦੋ ਹਜ਼ਾਰ ਸਤਾਰਾਂ ਦਾ ਇਹ ਟੂਰਨਾਮੈਂਟ ਆ, ਥੋੜਾ ਜਿਹਾ ਪੁਰਾਣਾ ਮੈਚ ਹੈ। ਕਿ ਪੁਰਾਣੇ ਮੈਚ ਤੁਹਾਨੂੰ ਵਧੀਆ ਲੱਗਦੇ ਨੇ, ਜਰੂਰ ਦੱਸਿਓ। ਪੁਰਾਣੇ ਖਿਡਾਰੀਆਂ ਦੇ ਵਿੱਚੋਂ, ਮਤਲਬ ਜਿਹੜੇ ਦੋ ਹਜ਼ਾਰ ਸਤਾਰਾਂ 'ਚ ਖਿਡਾਰੀ ਖੇਡਦੇ ਸੀ, ਵਧੀਆ ਪ੍ਰਦਰਸ਼ਨ ਕਰਦੇ ਸੀ, ਉਹਨਾਂ 'ਚੋਂ ਕਿਹੜੇ-ਕਿਹੜੇ ਤੁਹਾਡੇ ਪਸੰਦੀਦਾ ਖਿਡਾਰੀ ਨੇ, ਉਹਨਾਂ ਦਾ ਨਾਮ ਵੀ ਜਰੂਰ ਦੱਸਿਓ। ਤੁਹਾਨੂੰ ਦੱਸੀਏ ਕਿ ਇਹ ਮੈਚ ਜਿਹੜਾ ਇੱਕ ਪਾਸੇ manuke gill ਦੀ ਟੀਮ ਹੈ ਔਰ ਦੂਸਰੇ ਪਾਸੇ sarinh ਦੀ ਟੀਮ ਖੇਡ ਰਹੀ ਹੈ। ਬਹੁਤ ਹੀ ਇੰਟਰਸਟਿੰਗ ਮੈਚ ਹੈ, ਮੈਚ ਦਾ ਆਨੰਦ ਮਾਣੋ ਵਧੀਆ ਲੱਗਣ ਦੀ ਹਾਲਤ 'ਚ। ਲਾਈਕ ਵਾਲਾ ਬਟਨ, thank you.
ਪਹਿਲੀ ਰੇਡ ਇੱਕ ਵਾਰੀ ਤਾੜੀਆਂ ਜ਼ੋਰਦਾਰ, ਅਮਰੀਕ ਕਰੀ ਦੀ ਗੱਲ ਨੌਜਵਾਨ।
ਲਓ ਜੋਤ ਦੀ ਕਹਿੰਦੇ ਕਬੱਡੀ ਪੈ ਗਈ ਫਾਈਨਲ ਮੈਚ ਮੇਰੇ ਮਿੱਤਰੋ। ਲਓ ਪਈ ਆ ਕਬੱਡੀ ਦੇ ਚਾਰਾਂ ਦੇ ਵਿੱਚੋਂ ਕਹਿੰਦੇ ਟਰਾਈ ਕੀਤੀ ਕੌਣ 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 ਕੌਣ, ਸੁੱਖਾ ਕਹਿੰਦੇ ਭੰਡਾਲ ਮੇਰੇ ਮਿੱਤਰੋ। ਤੇ ਪੁਆਇੰਟ ਕਹਿੰਦੇ ਜੋਤ ਆਪਣੀ ਟੀਮ ਦੇ ਲਈ ਜੋੜਦਾ। ਉਧਰ ਕਹਿੰਦੇ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਹੋ ਗਈ ਮਿੱਤਰੋ, ਅੱਜ ਕਹਿੰਦੇ ਬਹਿ ਜਾ ਬਹਿ ਜਾ ਬਹਿ ਜਾ ਹੋ ਗਈ ਮਿੱਤਰੋ। ਕਬੱਡੀ ਦਾ ਤੋਹਫਾ ਬਲਵਾਨ ਸਿੰਘ ਬਾਨਾ ਧਾਲੀਵਾਲ ਬੋਰਡ ਦਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਪੈਂਦੀ ਹੈ ਕਬੱਡੀ ਨੇ ਚੜ ਚੜ ਕੇ
ਦੇਖਦਾ ਜ਼ਮਾਨਾ ਸਾਰਾ ਖੜ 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 ਖੜ। ਵਾਹ ਵੀ ਵਾਹ, ਸਾਈਂ ਜੀ ਖੁਸ਼ ਹੈ, ਸਾਰੀ ਸੰਗਤ ਖੁਸ਼ ਹੈ, ਤਾਂ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਐਨ ਨਜ਼ਾਰਾ ਮੇਲਾ nakodar ਦਾ। ਲਓ Mandir Yodhawala ਮੇਰੇ ਵੀਰੋ, ਅੱਜ ਦੇ ਕੱਪ ਦਾ ਕੌਣ ਬੈਸਟ ਬਣਦਾ ਹੈ, ਗੱਲ ਸਮੇਂ ਦੀ ਹੋਣੀ ਹੈ। ਮੰਦਰ ਯੋਧਾ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਸੁੱਖਾ ਨਿੰਦੀ ਤੇ ਪੁਆਇੰਟ ਯੋਧਾਂ ਵਾਲੇ ਮੰਦਰ ਦਾ। ਪੁਆਇੰਟ ਇਸ ਵੇਲੇ ਨੌਜਵਾਨ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਪੁਆਇੰਟ manuke gill ਦੀ ਟੀਮ ਦਾ। ਇਹ ਆ ਬਾਗੀ ਪਰਮਜੀਤਪੁਰੇ ਵਾਲਾ ਮੇਰੇ ਵੀਰੋ, ਛੱਬੀਵਾਂ ਕੈਨੇਡਾ ਕੱਪ ਖੇਡਿਆ ਗਿਆ ਪਿਛਲੇ ਸਾਲ ਮੇਰੇ ਵੀਰੋ ਹੈਮਿਲਟਨ ਦੀ ਧਰਤੀ ਤੇ, ਤੇ ਉਸ ਕੱਪ ਦਾ ਕਹਿੰਦੇ ਬੈਸਟ ਰੇਡਰ ਕਬੱਡੀ ਪਾ ਰਿਹਾ ਪਰਮਜੀਤਪੁਰੇ ਵਾਲਾ ਬਾਗੀ। ਬੂਟੇ ਮਾਣੂਕਿਆਂ ਵਾਲੇ ਨੂੰ ਹਲਕਾ ਜਿਹਾ ਟੱਚ ਕੀਤਾ ਤੇ ਪੁਆਇੰਟ sarinh ਦੀ ਟੀਮ ਦੇ ਹਿੱਸੇ ਜਾ ਜੁੜਿਆ। ਗੋਪੇ ਬੈਂਸ ਦਾ ਤੇ ਨਾਲ ਕਹਿੰਦੇ ਦੀਪੇ ਖੱਖ ਉਹਨਾਂ ਦਾ, ਦਰਸ਼ਨ ਨਿੱਝਰ ਹੋਣਾ ਦਾ, ਗੋਲਡੀ ਸੋਤ ਤੇ ਉਹਨਾਂ ਦਾ, ਸਮੁੱਚੇ ਨਿਊਜ਼ੀਲੈਂਡ ਵਾਲੇ ਖੇਡ ਪ੍ਰਮੋਟਰਾਂ ਦਾ, ਬਲਵੀਰ ਮੱਧੂ ਹੋਣਾ ਦਾ, ਬਬਲੂ ਕੁਰਕਸ਼ੇਤਰ ਹੋਣਾ ਦਾ ਸਮੁੱਚੇ ਤੌਰ ਤੇ ਧੰਨਵਾਦ ਆ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ। ਲਓ ਸਾਹਮਣੇ ਅੰਤਰ, ਲੈ ਵੀ ਅਮਰੀਕ ਕਰੀ ਨਹੀਂ ਗੱਲ।
ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਉਧਰ ਹੈਲੀ ਕੈਂਪ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ। ਉਧਰ ਕਹਿੰਦੇ ਧੁੱਗਿਆਂ ਵਾਲਾ ਧੁੱਗਿਆਂ ਵਾਲਾ ਧੁੱਗਿਆਂ ਵਾਲਾ ਧੁੱਗਿਆਂ ਵਾਲਾ, ਲਓ ਸਵਾਦ ਕਬੱਡੀ ਦਾ ਐਨ ਕਹਿੰਦੇ ਦੁੱਗਿਆਂ ਵਾਲੇ ਦਾ, ਕਹਿੰਦੇ ਘੈਂਟ ਸੁਣੀ ਦਾ ਲਲਕਾਰਾ, ਗੱਭਰੂ ਗਾਡਰ ਵਰਗੇ ਦਾ ਹੱਥ ਹੈ ਦੋ ਦੋ ਕਿਲੋ ਦਾ ਭਾਰਾ, ਗੱਭਰੂ ਗਾਡਰ ਵਰਗੇ ਦਾ ਹੱਥ ਹੈ ਦੋ ਦੋ ਕਿਲੋ ਦਾ ਭਾਰਾ। ਉਹ ਤੋਂ ਉਹਨਾਂ ਨੇ ਟਾਈਮ ਆਊਟ ਮੰਗਿਆ ਕਿਉਂਕਿ ਹੱਲਾ ਗੋਲਾ ਜ਼ਿਆਦਾ ਹੋ ਗਿਆ ਗਰਾਊਂਡ 'ਚ।
ਬਹਿ ਜਾਓ, ਕਿਰਪਾ ਕਰਕੇ ਬੇਨਤੀ ਹੈ ਮੇਰੀ, ਜਿਹਦੀ ਡਿਊਟੀ ਨਹੀਂ ਬਹਿ ਜਾਓ, ਕਿਰਪਾ ਕਰਕੇ ਬੇਨਤੀ ਹੈ। ਰੁਪਿੰਦਰ ਬਠਾਲੀ ਇਹਨਾਂ ਨੂੰ ਲੋਕ ਲਾਲਾ ਲਾਲਾ ਕਰਦੇ ਆ।
ਲਓ ਬੈਠ ਜਾਓ, ਮੇਰੀ ਬੇਨਤੀ ਹੈ ਵੀਰਾਂ ਨੂੰ ਬੈਠ ਜਾਓ, ਬੜੀ ਮਿਹਰਬਾਨੀ ਹੋਵੇਗੀ। ਲਓ ਸਾਹਮਣੇ ਮੇਰੇ ਵੀਰਿਓ, ਇਸ ਵੇਲੇ ਕਬੱਡੀ ਨੌਜਵਾਨ ਪਾਉਣ ਦੇ ਲਈ ਵਾਧਾ ਹੋਇਆ ਹੈ। ਕੌਣ? ਇਹ ਹੈ Gurinder Dhaliwal, ਬੇਟ ਪਿੰਡ ਹੈ ਇਸ ਨੌਜਵਾਨ ਗੱਭਰੂ ਦਾ। ਆਓ ਦੂਜੇ ਪਾਸੇ ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ। ਜਿਹਨੂੰ ਜਿਹਨੂੰ ਆਮਨੇ ਦੇ ਜੱਫੇ ਨੇ ਸਵਾਦ ਦਿੱਤਾ, ਇੱਕ ਵਾਰੀ ਤਾੜੀਆਂ ਮਾਰਿਓ ਜ਼ੋਰਦਾਰ। ਐ ਨਜ਼ਾਰਾ ਵੱਖਰਾ ਹੈ nakodar ਦੀ ਧਰਤੀ। ਲੈ ਵੀ ਮਹੇੜੂ ਵਾਲਿਆ, ਕਿੱਥੇ ਆ ਮਨਦੀਪ? ਮੁਬਾਰਕਬਾਦ ਹੈ ਮੇਰੇ ਵੀਰੋ, ਸੰਗਤ ਨੂੰ ਮੁਬਾਰਕਬਾਦ ਹੈ। ਦੁੱਗਾ ਵਾਲਾ ਖੁਸ਼ੀ ਇਸ ਵੇਲੇ ਕਰਦਾ ਕੋਸ਼ਿਸ਼ ਤੇ ਪੁਆਇੰਟ ਰੇਡਰ ਦੇ ਹਿੱਸੇ ਹੈ। ਪੁਆਇੰਟ ਪੰਜਾਬੀ ਦੇ ਇਸ ਨੌਜਵਾਨ ਨੇ Manuke Gill ਦੀ ਟੀਮ ਦੇ ਲਈ ਮੇਰੇ ਵੀਰੋ ਜੋੜ ਦਿੱਤਾ ਹੈ, Manuke Gill ਦੀ ਟੀਮ ਦੇ ਲਈ। ਆਓ ਅਗਲੀ ਰੇਡ ਦਲਵੀਰ ਮਨਾਣੇ ਵਾਲਾ sarinh ਦੀ ਟੀਮ ਵੱਲੋਂ ਨੌਜਵਾਨ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਨੌਜਵਾਨ ਮਨਾਣੇ ਦੀ ਧਰਤੀ ਦਾ ਦਲਵੀਰ।
ਲਓ ਚੰਡੀਗੜ੍ਹੀਆ ਕਹਿੰਦੇ ਕਬੱਡੀ ਪਾ ਰਿਹਾ ਦਲਵੀਰ ਮਨਾਣੇ ਵਾਲਾ, ਕਹਿੰਦੇ ਚੰਡੀਗੜ੍ਹ ਦੇ ਏਰੀਏ ਦਾ ਨੌਜਵਾਨ, ਯੂਰਪ ਦੇ ਵਿੱਚ ਵੀ ਖੇਡਿਆ, ਕਹਿੰਦੇ ਐਨ ਸਿਰੇ ਦੀ ਖੇਡ ਮੇਰੇ ਮਿੱਤਰੋ, ਜਿਹਨੇ ਹੁਣ ਵੱਧ ਕੇ ਕਬੱਡੀ ਪਾਈ ਹੈ। ਚਾਰ ਜਾਫੀ ਹੈ ਅਮਰੂ ਕਹਿੰਦੇ ਨਾਲ ਅੰਬੂ ਅਮਣਾ ਤੇ ਕਹਿੰਦੇ ਮੋਟੇ ਨੂੰ ਦੁਨੀਆ ਜਾਣਦੀ ਹੈ। ਚੌਂ ਦੇ ਵਿੱਚੋਂ ਕਿਹੜਾ ਜਾਫੀ ਜੱਫਾ ਲਾ ਕੇ ਕਮਾਲ ਕਰੂ? ਲਓ ਅਮਰੂ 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 ਉਧਰ ਕਹਿੰਦੇ ਐ
ਵਾਹ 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 ਵਾਹ। ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ। ਸੱਚੇ ਪਾਤਸ਼ਾਹ ਮਿਹਰ ਕਰੇ, ਵਾਹਿਗੁਰੂ।
ਪਰਮਾਤਮਾ ਮਿਹਰ ਕਰੇ ਸੱਚੇ ਪਾਤਸ਼ਾਹ।
ਉਹ ਮੁੰਡੇ ਦੇ ਜੱਫੇ ਨੇ ਸਵਾਦ ਦਿੱਤਾ ਤਾਂ ਇੱਕ ਵਾਰੀ ਤਾੜੀ ਮਾਰ ਕੇ ਤਾਂ ਦੱਸ ਦੋ ਯਾਰ। ਹਾਂ, ਮੁੰਡਿਆਂ ਨੇ ਸਵਾਦ ਲਿਆਤਾ ਕਹਿੰਦੇ Manuke Gill ਦੀ ਟੀਮ ਨੇ। ਲਓ ਖੁਸ਼ੀ।
ਲਓ ਉਧਰ ਦੁੱਗਿਆਂ ਵਾਲਾ ਕਹਿੰਦੇ ਐਨ ਪੁੱਠੇ ਹੀ ਕਰੀ ਆਉਂਦਾ, ਪੁੱਠੇ ਹੀ ਕਰੀ ਆਉਂਦਾ। ਇਹ ਆ ਦੁੱਗਿਆਂ ਵਾਲਾ ਕਹਿੰਦੇ ਖੁਸ਼ਦੀਪ ਸਿੰਘ। ਲਓ ਅਗਲੀ ਕਬੱਡੀ ਕਹਿੰਦੇ ਕਿਸ ਨੌਜਵਾਨ ਨੇ ਪਾਉਣੀ ਹੈ। ਕਬੱਡੀ ਦਾ ਤੋਹਫਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਸਾਹਮਣੇ ਕਹਿੰਦੇ ਮੇਜਰ ਭਲੂਰ ਕਾਬਲ ਗਿੱਲ, ਗੁਰਲਾਲ ਮਾਣੂਕੇ, ਮਿੰਟੂ ਸਰਪੰਚ ਰਿੰਕੂ ਬੀਲੇ ਉਹਨਾਂ ਦੀ ਕਹਿੰਦੇ ਸਪਾਂਸਰ ਕੀਤੀ ਟੀਮ ਹੈ। ਉਧਰ ਕਹਿੰਦੇ ਪਾਨੇ ਦੀ ਕਬੱਡੀ ਪੈ ਰਹੀ ਹੈ। ਉਧਰ ਦਲਬਾਰਾ ਸਿੰਘ ਸੰਧੂ ਦੇ ਬੇਟਿਆਂ ਦਾ ਨਾਂ ਨਿਊਜ਼ੀਲੈਂਡ ਦੇ ਵਿੱਚ ਵੀ ਚੱਲਿਆ। ਇਧਰ ਕੱਲਾਂ ਵਾਲਾ ਕਹਿੰਦੇ ਅੰਬੂ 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 ਤੇ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਇੱਕ ਤਕੜਾ ਅੰਕ ਜੋੜਿਆ ਗੱਭਰੂ ਨੇ ਆਪਣੀ ਟੀਮ ਦੇ ਲਈ, ਰਾਜ ਗੱਭਰੂ ਹੈ। ਲੈ ਵੀ ਰੁਪਿੰਦਰ ਕਰ ਵੀ ਗੱਲ, ਜੋਤ ਆ ਗਿਆ ਰੇਡ ਤੇ।
ਲਓ ਜੋਤ ਭਿੰਡਰਾਂ ਵਾਲਾ ਮੇਰੇ ਵੀਰੋ, ਪੰਜ ਸੌ ਖੁਸ਼ੀ ਦੇ ਲਈ ਤੇ ਪੰਜ ਸੌ ਜਿਹੜਾ ਨੌਜਵਾਨ ਰੇਡਰ ਸੀਗਾ ਉਹਦੇ ਲਈ ਸਾਈਂ ਜੀ ਵੱਲੋਂ ਸਨਮਾਨ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਆਂ। ਇੱਕੀ ਇੱਕੀ ਸੌ ਰੁਪਿਆ ਦੋਨੋਂ ਟੀਮਾਂ ਦੇ ਲਈ ਮੇਰੇ ਵੀਰੋ ਸਾਈਂ ਜੀ ਵੱਲੋਂ ਇਹ ਜਿਹੜੇ ਸਨਮਾਨ ਆਏ ਆ, ਬਹੁਤ ਬਹੁਤ ਧੰਨਵਾਦ ਕਰਦੇ ਆਂ। ਇੱਕੀ ਇੱਕੀ ਸੌ ਜਿਹੜਾ ਦਿੱਤਾ ਜਾ ਰਿਹਾ ਸਾਈਂ ਜੀ ਵੱਲੋਂ ਦੋਨੋਂ ਟੀਮਾਂ ਦੇ ਲਈ। ਆਪਾਂ।
ਲਓ ਸਾਹਮਣੇ ਮੇਰੇ ਵੀਰਿਓ, ਇਸ ਵੇਲੇ ਕਬੱਡੀ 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 ਕਬੱਡੀ।
ਓ ਸਵਾਦ
ਕਬੱਡੀ ਕਬੱਡੀ ਕਬੱਡੀ, ਕਾਮਨਾ ਜਨੇਤਪੁਰੇ ਵਾਲਾ ਕਬੱਡੀ ਕਬੱਡੀ। ਉਹ ਆ ਤਾਂ ਸਿਖਰ ਹੋ ਗਿਆ ਯਾਰ, ਆ ਤਾਂ ਐਂਡ ਹੋ ਗਿਆ। ਅਮਰੀਕ ਇਹਨੂੰ ਅੱਜ ਤੱਕ ਅੱਜ ਕੱਲ ਦੇ ਮੁੰਡੇ ਕੀ ਕਹਿੰਦੇ ਆ?
ਉਹ ਹੋ ਗਿਆ ਜਿਹਨੂੰ ਸਿਰਾ ਕਹਿੰਦੇ ਆ, ਉਹ ਹੋ ਗਿਆ ਜਿਹਨੂੰ ਅੱਜ ਕੱਲ੍ਹ ਦੇ ਮੁੰਡੇ ਸਿਰਾ ਕਹਿੰਦੇ ਆ। ਇਧਰ ਧੁੱਗਿਆ ਵਾਲਾ, ਧੁੱਗਿਆ ਵਾਲਾ, ਧੁੱਗਿਆ ਵਾਲਾ, ਧੁੱਗਿਆ ਵਾਲਾ।
ਵਾਹ ਜੋਧਾ ਵਾਲਿਆ, ਵਾਹ ਓਏ ਸਵਾਦ ਆਇਆ, ਇੱਕ ਲਲਕਾਰਾ ਮਾਰ ਦਿਓ।
ਐਨ ਕਹਿੰਦੇ nakodar ਨੱਚ ਪਿਆ ਮਿੱਤਰੋ, nakodar ਨੱਚ ਪਿਆ ਮਿੱਤਰੋ, nakodar ਨੱਚ ਪਿਆ ਮਿੱਤਰੋ।
ਲਓ ਪੰਜ ਸੌ ਰੁਪਿਆ ਖੁਸ਼ੀ ਨੂੰ, ਪੰਜ ਸੌ ਜੋਧਾਂ ਵਾਲੇ ਮੰਦਰ ਨੂੰ ਸਾਈਂ ਜੀ ਬੈਠੇ ਨਾਲ, ਐਨ ਕਮਾਲ ਹੋਇਆ ਪਿਆ ਮੇਰੇ ਵੀਰੋ। ਲਓ ਇੱਕ ਪਾਸੇ ਜੱਗਾ, ਦੂਜੇ ਪਾਸੇ Dalveer Manana. ਆ ਪੰਜ ਸੌ ਫੜਿਓ ਜੀ ਮੰਦਰ ਯੋਧਾ ਵਾਲੇ ਦਾ, ਆ ਖੁਸ਼ੀ ਦਾ ਫੜੀ ਵੀ ਨੌਜਵਾਨਾਂ ਪੈਸੇ। ਲਓ ਸਾਹਮਣੇ ਆ ਗਿਆ ਜੋਤ ਭਿੰਡਰਾਂ ਦੀ ਧਰਤੀ ਦਾ ਮੇਰੇ ਵੀਰੋ, ਖੁਸ਼ੀ ਦੇ ਨਾਲ, ਖੁਸ਼ੀ ਦੇ ਨਾਲ ਮੁਕਾਬਲਾ। ਏ ਭੱਜ ਤੁਰਿਆ, ਭੱਜ ਤੁਰਿਆ, ਪਰ
ਓ ਸਵਾਦ ਕਬੱਡੀ ਦਾ ਮੇਰੇ ਮਿੱਤਰੋ, ਆ ਕੀ ਬਣ ਗਿਆ, ਕੀ ਬਣ ਗਿਆ, ਕੀ ਬਣ ਗਿਆ।
ਪੁਆਇੰਟ ਖੁਸ਼ੀ ਦਾ, ਪੁਆਇੰਟ ਸਰੀ ਦੀ ਟੀਮ ਦਾ, ਪੰਜ ਸੌ ਖੁਸ਼ੀ ਦੇ ਲਈ ਤੇ ਪੰਜ ਸੌ ਜੋਤ ਭਿੰਡਰਾਂ ਵਾਲੇ ਦੇ ਲਈ ਸਾਈਂ ਜੀ ਵੱਲੋਂ ਸਨਮਾਨ ਆਏ ਹੈ। ਲਓ ਜੇ ਮੈਚ ਵਧੀਆ ਲੱਗ ਰਿਹਾ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਲਓ ਆਣ ਕਹਿੰਦੇ ਮੇਰੇ ਮਿੱਤਰੋ ਕਿ nakodar ਗੂੰਜਿਆ ਉੱਠਿਆ ਸਾਰਾ, ਕਿ ਵੱਜਦਾ ਸਾਈਆਂ ਦੇ ਲਲਕਾਰਾ, ਵੱਜਦਾ ਸਾਈਆਂ ਦੇ ਲਲਕਾਰਾ। ਇਧਰ ਕਹਿੰਦੇ ਕਬੱਡੀ।
ਉਹ ਆ ਕੀ ਹੋ ਗਿਆ? ਉਹ ਜੇ ਦਿਲੋਂ ਸਵਾਦ ਆਇਆ ਤੇ ਇੱਕ ਵਾਰੀ ਲਲਕਾਰਾ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਐਨ ਕਮਾਲ। ਮੈਂ ਤੁਹਾਨੂੰ ਪਹਿਲਾਂ ਆਖਿਆ ਸੀ ਵੀ ਇੱਥੋਂ ਉੱਠ ਖੜੋ, ਪਰ ਨਹੀਂ ਮੰਨਦੇ। ਪੰਜਾਬੀਆਂ ਨੂੰ ਜਿੰਨਾ ਮਰਜ਼ੀ ਆਖ ਲਓ, ਪਰ ਨਹੀਂ ਮੰਨਣਾ। ਲਓ ਸਾਹਮਣੇ ਅੰਤਰ ਜਨੇਤਪੁਰੇ ਵਾਲਾ ਮੇਰੇ ਵੀਰੋ, ਮੁੰਡਾ ਚੰਨਾ ਵੀ ਕਹਿੰਦੇ ਭੇਟਾਂ ਵਾਲਾ ਪੁੱਜਾ ਹੋਇਆ, ਨਿੰਦੀ ਬੇਰੜਾ ਇਸ ਲਈ ਖੇਡ ਮੈਦਾਨ ਅੰਦਰ N R I kabaddi club Sarinh the team ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ ਹੈ। ਸਤਨਾਮ ਸੱਤੇ ਉਹਨਾਂ ਦਾ, ਬਠਿੰਡਿਆਂ ਵਾਲਿਆਂ ਦਾ, ਪਾਲੇ ਸੋਤੇ ਉਹਨਾਂ ਦਾ, ਸੁੱਖੇ ਚੱਕਾਂ ਵਾਲਿਆਂ ਦਾ ਇਸ ਖੇਡ ਕਲੱਬ ਦੇ ਲਈ ਵੱਡਾ ਯੋਗਦਾਨ ਹੈ। ਬਲਵੀਰ ਸਿੰਘ ਮੱਧੂ ਉਹਨਾਂ ਦਾ ਧੰਨਵਾਦ ਹੈ। ਲਓ ਸਾਹਮਣੇ ਬਾਗੀ ਪਰਮਜੀਤ ਪ੍ਰਿਆ ਬਾਗੀ ਖੇਡ ਮੈਦਾਨ ਦੇ ਵਿੱਚ ਕਹਿੰਦੇ ਵੇਰ ਵੇਰ ਕੇ ਕਬੱਡੀਆਂ ਪਾਉਣ ਵਾਲਾ ਇਸ ਵੇਲੇ ਵਧਿਆ ਹੋਇਆ। ਅਮਰੀਕਾ ਵੀ ਗੱਲ।
ਲਓ ਸਾਹਮਣੇ ਬਾਗੀ ਦੀ ਕਹਿੰਦੇ ਕਬੱਡੀ ਪੈ ਰਹੀ ਹੈ, ਪ੍ਰਮੋਟਰਾਂ ਨੇ ਕਹਿੰਦੇ ਐਤਕੀ ਵੱਡਾ ਮੁੱਲ ਧਾਰਿਆ ਮੇਰੇ ਮਿੱਤਰੋ। ਆਹ ਨੌਜਵਾਨ ਦਾ, ਉਹ ਕਹਿੰਦੇ ਬਾਗੀ ਦੀ ਰੇਡ ਦੇ ਸਾਹਮਣੇ ਅਮਰੂ ਨੇ ਟਰਾਈ ਕੀਤੀ ਹੈ। ਉਧਰ ਪਿੰਕਾ ਵੀ ਕਹਿੰਦੇ ਹਾਲੈਂਡ ਤੋਂ ਤਾਰਾਂ ਜੋੜੀ ਬੈਠਾ kabaddi ਦਾ ਕਹਿੰਦੇ ਸੱਚਾ ਸੇਵਾਦਾਰ, ਜਿਹਦੀ ਯਾਰੀ ਕਹਿੰਦੇ ਨੰਗਲੰਬੀਆਂ ਵਾਲੇ ਸੰਦੀਪ ਦੇ ਨਾਲ। ਉਧਰ ਕਹਿੰਦੇ ਪੰਜਾਬੀ ਦੀ ਰੇਡ ਪੈਂਦੀ ਤੇ ਦੁਨੀਆ ਦੇਖਦੀ ਆ ਮੇਰੇ ਮਿੱਤਰੋ। ਚਾਰ ਜਾਫੀ ਹੈ, ਇਹੋ ਜਿਹੀ ਰੇਡ ਤੇ ਇਹੋ ਜਿਹੀ ਸਟਾਪ ਲਾਈਨ ਤੇ ਰੇਡ ਪਾਉਣੀ ਹੋਵੇ ਨਾ ਤੇ ਨੀਲੇ ਨਹਿਰ ਦੇ ਪੁਲ ਜਿੱਡਾ ਜਿਗਰਾ ਚਾਹੀਦਾ। ਉਧਰ ਕਹਿੰਦੇ ਜਾਫੀ ਵੀ ਕਮਾਲ ਦਾ ਤੇ ਕਹਿੰਦੇ ਪੰਜਾਬੀ ਐਨ ਭੱਜਾ ਜਾਂਦਾ ਪੁਆਇੰਟ ਲੈ ਕੇ ਆਪਣੀ ਟੀਮ ਦੇ ਲਈ। ਅਗਲੀ ਰੇਡ ਪਾਉਣ ਦੇ ਲਈ ਦੇਖਾਂਗੇ ਵੀ ਕਿਹੜਾ ਨੌਜਵਾਨ ਹੌਸਲਾ ਕਰੂ, ਕੌਣ ਅੱਗੇ ਵਧੂ, ਕੌਣ ਧਾਵਾ ਬੋਲੂ। ਦਲਵੀਰ ਕਹਿੰਦੇ ਚੰਡੀਗੜ੍ਹੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਇਹ ਆ ਦਲਵੀਰ ਕਹਿੰਦੇ ਚੰਡੀਗੜ੍ਹੀਆ ਮੇਰੇ ਮਿੱਤਰੋ, ਤੇ ਕੌਂਕਿਆ ਟਿਕਾਣਾ ਮੇਰਾ ਜ਼ਿਲ੍ਹਾ ਲੁਧਿਆਣਾ ਮੇਰਾ, ਹੋਵੇਗੀ ਤੂੰ ਚੰਡੀਗੜ੍ਹ ਪੜ੍ਹਦੀ ਤੇ ਕੌਂਕਿਆ ਟਿਕਾਣਾ ਮੇਰਾ ਜ਼ਿਲ੍ਹਾ ਲੁਧਿਆਣਾ ਮੇਰਾ। ਇਹਦਾ ਕਹਿੰਦੇ ਕੌਂਕੇ ਟਿਕਾਣਾ ਲੁਧਿਆਣਾ ਜ਼ਿਲ੍ਹਾ। ਉਹ ਮੋਟੇ ਨੇ ਕਹਿੰਦੇ ਟਰਾਈ ਕੀਤੀ ਹੈ ਕੌਂਕਿਆਂ ਵਾਲਾ ਮੋਟਾ ਮੇਰੇ ਮਿੱਤਰੋ। ਲਓ ਕਬੱਡੀ ਪੈਣ ਯਾਰੀ ਤੇ ਰੁਪਿੰਦਰ ਗੱਲ ਕਰੇਗਾ।
ਲਓ ਸਾਹਮਣੇ ਮੇਰੇ ਵੀਰੋ ਕਬੱਡੀ ਇਸ ਵੇਲੇ ਨੌਜਵਾਨ ਗੱਭਰੂ ਦੀ ਫਿਰ ਪੈ ਚੁੱਕੀ ਹੈ। ਵਾਹ ਉਹ ਨੌਜਵਾਨ, ਜੇ ਆਹ ਮੈਚ ਵਿੱਚ ਹਰਦਾਸੇ ਵਾਲਾ ਸੁੱਖ ਹੁੰਦਾ ਤੇ ਗੱਲ ਹੋਰ ਹੋਣੀ ਸੀ ਮੇਰੇ ਵੀਰੋ, ਪਰ ਡਬਲ ਟੱਚ ਹੋ ਗਿਆ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਨੇ ਆਪਣੀ ਟੀਮ ਦੇ ਲਈ ਜੋੜਿਆ।
ਹਰਦਾਸੇ ਵਾਲਾ ਸੁੱਖ ਹੁੰਦਾ ਤੇ ਗੱਲ ਹੋਰ ਹੋਣੀ ਸੀ।
ਗੋਗੋ, ਵਾਹ ਉਹ ਗੋਗੋ ਨਹੀਂ ਰੀਸਾਂ ਨੌਜਵਾਨਾਂ ਤੇਰੀਆਂ। ਗੋਪੂ, ਹਾਂ ਗੋਪੂ ਆ ਜਗਰਾਉਂ ਵਾਲਾ ਮੇਰੇ ਵੀਰੋ, ਸੀਪੇ ਦਾ ਯਾਰ ਹੈ ਮੰਤਰੀ ਦਾ। ਲਓ ਸਾਹਮਣੇ ਮੇਰੇ ਵੀਰੋ ਗੁਰਿੰਦਰ ਬੂਟਿਆ ਮਾਣੂਕੇ ਵਾਲਿਆ, ਆਓ ਵੇਖੋ ਗੁਰਿੰਦਰ Dhaliwal ਦਾ। ਹਾਫ ਟਾਈਮ ਕਿੰਨੇ ਕਿੰਨੇ ਹੈ ਬਾਬਾ ਜੀ ਸਕੋਰ? ਪਾਸਾ ਬਦਲ ਲਓ, ਅੰਬੂ ਕਹਿੰਦਾ ਠੇਠ ਪੰਜਾਬੀ ਦੇ ਵਿੱਚ ਆਖਿਆ ਵੀ ਪਾਸਾ ਬਦਲ ਲਓ, ਮੋਟਾ ਕੌਂਕਿਆਂ ਵਾਲਾ।
ਲਓ ਵੀ ਦੋਸਤੋ, ਇਸ ਮੈਚ ਦਾ ਹਾਫ ਸਮਾਂ ਹੋ ਗਿਆ। sarinh ਦੇ ਬਾਰਾਂ ਪੁਆਇੰਟ ਨੇ ਔਰ manuke gill ਦੇ ਦਸ ਪੁਆਇੰਟ ਨੇ। ਸਿਰਫ ਦੋ ਅੰਕਾਂ ਦੇ ਫਾਸਲੇ ਨਾਲ ਇਹ ਮੈਚ ਚੱਲ ਰਿਹਾ। ਹਾਫ ਸਮੇਂ ਤੱਕ ਇਹ ਅੰਦਾਜ਼ਾ ਲਾਉਣਾ ਔਖਾ ਹੋਇਆ ਪਿਆ ਕਿ ਕਿਹੜੀ ਟੀਮ ਹੋਊਗੀ ਜਿਹੜੀ ਇਸ ਮੈਚ ਨੂੰ ਵਿਨ ਕਰੂਗੀ। ਬਾਕੀ ਰਹਿੰਦਾ ਮੈਚ ਦੇਖੋ, ਤੁਹਾਡੇ ਪਸੰਦੀਦਾ ਖਿਡਾਰੀ ਕਿਹੜੇ ਕਿਹੜੇ ਖੇਡੇ ਹੋ ਕਮੈਂਟ ਬਾਕਸ 'ਚ ਲਿਖੋ, ਲਾਈਕ ਵਾਲੇ ਬਟਨ ਤੇ ਕਲਿੱਕ ਕਰੋ, ਅਗਰ ਸਬਸਕ੍ਰਾਈਬ ਕਰੇ ਤੋਂ ਬਿਨਾਂ ਦੇਖ ਰਹੇ ਹੋ ਸਬਸਕ੍ਰਾਈਬ ਕਰੋ ਤੇ ਫਿਰ ਮੈਚ ਦਾ ਆਨੰਦ ਮਾਣੋ। ਬਹੁਤ ਬਹੁਤ ਸ਼ੁਕਰੀਆ।
ਲਓ ਕਬੱਡੀ ਪੈ ਗਈ, ਰੁਪਿੰਦਰ ਕਰ ਵੀ ਗੱਲ ਗੱਭਰੂ।
ਲਓ ਸਾਹਮਣੇ ਮੇਰੇ ਵੀਰੋ ਜੋਤ ਭਿੰਡਰਾਂ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਭਿੰਡਰਾਂ ਦੀ ਧਰਤੀ ਦਾ ਜੋਤ, ਜੋਤ ਬੜਾ ਤੇਜ਼ ਹੈ, ਬੜਾ ਫੁਰਤੀਲਾ ਹੈ। ਆਓ ਮਨਜਿੰਦਰ ਉੱਡਣੇ ਨੂੰ ਟੱਚ ਕੀਤਾ, ਸਾਢੇ ਦਸ ਤੋਂ ਕਹਿੰਦੇ ਸਾਢੇ ਗਿਆਰਾਂ ਕਰ ਦਿੱਤੇ ਹੈ। ਸਾਢੇ ਗਿਆਰਾਂ ਤੇ ਬਾਰਾਂ ਦਾ ਮੈਚ ਹੋ ਗਿਆ। ਜੇ ਨਜ਼ਾਰਾ ਆ ਰਿਹਾ, ਇੱਕ ਵਾਰੀ ਜ਼ੋਰਦਾਰ ਲਲਕਾਰਾ ਮਾਰ ਕੇ ਦੱਸ ਦਿਓ ਮੇਰੇ ਵੀਰੋ। ਹਾਂ, ਨਜ਼ਾਰਾ ਵੱਖਰਾ ਹੈ ਖੇਡ ਕਬੱਡੀ ਦੇ ਮੈਦਾਨ ਅੰਦਰ ਮੇਰੇ ਵੀਰੋ। ਸਾਈਂ ਜੀ ਆਨੰਦ ਮਾਣਦੇ ਐ, ਮਾਨ ਸਨਮਾਨ ਵੀ।
ਲਓ ਸਾਹਮਣੇ ਇਸ ਵੇਲੇ Ambu Ghal Kalan ਵਾਲਾ, ਲੋਕ ਜੱਫਾ ਦੇਖਣ ਨੂੰ ਤਰਸੇ ਪਏ ਐ। ਏ ਬੱਲੇ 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 ਬੱਲੇ, ਹਾਂ ਹਾਂ, ਇਹਨੂੰ ਕਹਿੰਦੇ ਆ ਕਿ ਐਵੇਂ ਨਹੀਂ ਸਪੀਕਰਾਂ 'ਚ ਨਾ ਬੋਲਦਾ, ਇਹ ਤੋੜੇ ਨੇ ਰਿਕਾਰਡੇ ਤਾਂ ਬੋਲਦਾ। ਉਹ ਜੇ ਘੱਲਾਂ ਵਾਲੇ ਦੇ ਜੱਫੇ ਨੇ ਸਵਾਦ ਦਿੱਤਾ, ਇੱਕ ਲਲਕਾਰਾ ਮਾਰ ਦਿਓ।
ਲਓ ਅੰਤਰ ਵੀ ਕਹਿੰਦੇ ਕਬੱਡੀ ਪੈ ਰਹੀ, ਉਧਰ ਕਹਿੰਦੇ ਲੋਕਾਂ ਦੇ ਵਿੱਚ ਐਨ ਹੱਲਾ ਗੋਲਾ, ਇੱਧਰ ਕਹਿੰਦੇ ਦੁੱਗਿਆਂ ਵਾਲਾ ਦੁੱਗਿਆਂ ਵਾਲਾ ਦੁੱਗਿਆਂ ਵਾਲਾ ਦੁੱਗਿਆਂ ਵਾਲਾ ਦੁੱਗਿਆਂ ਵਾਲਾ ਦੁੱਗਿਆਂ ਵਾਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆ ਆ ਆ ਆ ਜੱਫਾ ਆ ਜੱਫਾ, ਇਹ ਆ ਕਹਿੰਦੇ ਦੁੱਗਿਆਂ ਵਾਲਾ। ਉਧਰ ਕਹਿੰਦੇ ਭਾਗੀ ਆ ਗਿਆ ਮੇਰੇ ਮਿੱਤਰੋ, ਆ ਗਿਆ ਕਹਿੰਦੇ ਪਰਮਜੀਤਪੁਰੇ ਦੀ ਧਰਤੀ ਦਾ, ਆਉਣ ਕਹਿੰਦੇ ਸੁਲਤਾਨਪੁਰ ਲੋਧੀ ਦਾ ਏਰੀਆ, ਬਾਬੇ ਨਾਨਕ ਦੀ ਧਰਤੀ, ਤੇ ਨਾਨਕੀ ਤੇ ਭਾਗੋ ਦੀ ਪੂਰੇ ਠੁਕਰਾ ਕੇ ਬੈਠਾ ਉਹਨਾਂ ਲਾਲੋ ਦੀ ਝੋਪੜੀ 'ਚ ਜਾ ਕੇ ਉਹਦਾ ਮੁੱਢ ਤੋਂ ਗਰੀਬਾਂ ਨਾਲ ਵਾਹ। ਮੈਂ ਤਾਰੇ ਤੋਂ ਪੁੱਛਦੀ ਫਿਰਾਂ, ਤੂੰ ਮੈਨੂੰ ਦੱਸੋ ਨਨਕਾਣੇ ਵਾਲਾ ਰਾਹ,
ਮੈਨੂੰ ਦੱਸੋ ਨਨਕਾਣੇ ਵਾਲਾ ਰਾਹ, ਮੈਂ ਤਾਰਿਆਂ ਨੂੰ ਪੁੱਛਦੀ ਫਿਰਾਂ। ਇਹ ਆ ਬਾਗੀ ਬਾਬੇ ਨਾਨਕ ਦੀ ਧਰਤੀ ਦਾ, ਜਿੱਥੇ ਬਾਬਾ ਨਾਨਕ ਜੀ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਧ ਸਮਾਂ ਬਤੀਤ ਕੀਤਾ ਹੈ। ਤੇਰਾਂ ਤੇਰਾਂ ਧੋਲੇ ਆ ਸੁਲਤਾਨਪੁਰ ਲੋਧੀ ਦੀ ਧਰਤੀ ਤੇ, ਗੁਰਦੁਆਰਾ ਵੇਰ ਸਾਹਿਬ ਦੇ ਦਰਸ਼ਨ ਹੁੰਦੇ ਆ, ਐਨ ਕਹਿੰਦੇ ਰੂਹ ਖੁਸ਼ ਹੋ ਜਾਂਦੀ ਹੈ। ਖੁਸ਼ੀ ਪੰਜਾਬੀ, ਪੰਜਾਬੀ ਤੇ ਖੁਸ਼ੀ। ਹੋ ਪੁਆਇੰਟ ਰੇਡਰ ਦਾ, ਪੁਆਇੰਟ ਪੰਜਾਬੀ ਦਾ, ਪੁਆਇੰਟ ਇਸ ਵੇਲੇ ਬਾਨੇ ਤੇ ਅੰਬੂ ਦੇ ਲਈ ਪੰਜ ਪੰਜ ਸੌ ਤੇ ਬਾਗੀ ਦੇ ਲਈ ਪੰਜ ਸੌ ਸਾਈਂ ਜੀ ਵੱਲੋਂ ਆਇਆ। ਲੈ ਵੀ ਪਰਮਜੀਤਪੁਰੇ ਵਾਲਿਆ ਫੜੀ ਨੌਜਵਾਨ ਇਹ ਮਾਇਆ ਦੇ ਗੱਫੇ। ਖੇਡ ਮੈਦਾਨ ਅੰਦਰ ਦਲਵੀਰ ਮਨਾਣੇ ਵਾਲਾ। ਬੈਠ ਜਾਓ, ਜਿਹੜੇ ਖੜੇ ਨੇ ਉਹ ਬੈਠ ਜਾਣ, ਬੜੀ ਮਿਹਰਬਾਨੀ ਹੋਵੇਗੀ। ਅਮਰੀ
ਲਓ ਸਾਹਮਣੇ ਦਲਵੀਰ ਕਹਿੰਦੇ ਕਬੱਡੀ ਪਾ ਰਿਹਾ, ਉਧਰ ਮੰਨਾ nakodar ਵਾਲਾ ਕਹਿੰਦੇ ਮਹੇੜੂ ਵਾਲੇ ਮਨਦੀਪ ਦੀ ਐਨ ਕਹਿੰਦੇ ਜੁੰਡੀ ਦਾ ਯਾਰ ਹੈਪੀ ਸਿੱਧੂ ਦੀ ਯਾਰੀ ਹੈ। ਇਧਰ ਕਹਿੰਦੇ ਦਲਵੀਰ ਤੇ ਅਮਨਾ, ਅਮਨਾ ਤੇ ਦਲਵੀਰ, ਉਹ ਚੰਡੀਗੜ੍ਹੀਆ ਕਹਿੰਦੇ ਭੱਜਾ ਜਾਂਦਾ। ਉਧਰ ਕਹਿੰਦੇ ਪ੍ਰਦੀਪ ਟੈਣਾ ਸਾਡਾ ਵੀਰ ਦੁੱਕੀ ਭਿੰਡਰਾਂ ਵਾਲਾ ਕਹਿੰਦਾ ਮੇਰੇ ਵੱਲੋਂ ਪਿੰਕੇ ਨੂੰ ਮੁਬਾਰਕਾਂ ਦੇ ਦਿਓ ਵੀ ਉਹਦਾ ਅੱਜ ਜਨਮ ਦਿਨ ਹੈ। ਇਧਰ ਕਹਿੰਦੇ ਕਬੱਡੀ ਚੋਟਾਂ ਵਾਲੇ ਮੰਦਰ ਦੀ ਪੈ ਰਹੀ ਹੈ, ਉਹ ਭੰਡਾਲ ਵਾਲਿਆ ਪਾਣੀ ਸਿਰ ਤੋਂ ਲੰਘਦਾ ਲੱਗਦਾ, ਜਾਂ ਕਹਿ ਬੇਲੜੇ ਵਾਲੇ ਨੂੰ ਜਾਂ ਕਹਿ ਕੇਸੀ ਨੂੰ ਵੀ ਆਹ ਨੌਜਵਾਨ ਉੱਡਣ ਵਾਲੇ ਸਾਹਮਣੇ ਤੇ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਆ। ਅਗਲੀ ਕਬੱਡੀ ਦੇਖਾਂਗੇ ਕਿਸ ਗੱਭਰੂ ਨੇ ਪਾਉਣੀ ਹੈ ਮੇਰੇ ਮਿੱਤਰੋ। ਗੁਰਿੰਦਰ ਕਹਿੰਦੇ ਆ ਗਿਆ ਤੇ ਰੁਪਿੰਦਰ ਗੱਲ ਕਰਨ ਜਾ ਰਿਹਾ। ਲਓ ਗੁਰਿੰਦਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਲਓ ਸਾਹਮਣੇ ਗੁਰਿੰਦਰ ਮੇਰੇ ਵੀਰੋ, ਦਿੱਲੀ ਯੂਕੇ ਤੋਂ ਟੁੱਟਾਂ ਵਾਲਾ, ਉਹ ਵੀ ਪੁੱਜਾ ਹੋਇਆ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਖੇਡ ਮੈਦਾਨ ਅੰਦਰ Gurinder Dhaliwal, ਮੱਖਣ ਦਾ ਪੇਂਡੂ ਹੈ ਨੌਜਵਾਨ, ਦੇਬੇ ਦੇ ਪਿੰਡ ਦਾ ਖਿਡਾਰੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਅੰਬੂ ਕੱਲਾਂ ਵਾਲਾ।
ਅਮਨਦੀਪ ਸਿੰਘ ਅੰਬੂ, ਸੱਤ ਸੱਤ ਉੱਨੀ ਸੌ ਇਕਾਨਵੇਂ ਦੀ ਬਰਥ ਡੇਟ ਹੈ ਅੰਬੂ ਦੀ, ਛੋਟੀ ਉਮਰ ਹੈ ਮੇਰੇ ਵੀਰੋ, ਵੱਡਾ ਸਟਾਰ ਹੈ। ਲਓ ਖੁਸ਼ੀ ਤੁੱਗਾ ਵਾਲਾ ਇਸ ਵੇਲੇ ਖੇਡ ਮੈਦਾਨ ਅੰਦਰ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਰਿਹਾ ਹੈ ਖੁਸ਼ਦੀਪ।
ਦੁੱਗਿਆਂ ਵਾਲੇ ਨੇ ਅੱਜ ਦੁਨੀਆ ਨੂੰ ਦੱਸਿਆ ਵੀ ਖੁਸ਼ੀ ਕਿਹੜੀ ਬਲਾ ਦਾ ਨਾਂ ਹੈ, ਖੁਸ਼ੀ ਕਿਹੜੀ ਚੀਜ਼ ਦਾ ਨਾਂ ਹੈ। ਦੁੱਗਿਆਂ ਵਾਲੇ ਨੇ ਕਹਿੰਦੇ ਦੁਨੀਆ ਨੂੰ ਦੱਸਿਆ। ਉਹ ਬਾਗੀ ਕਹਿੰਦੇ ਆ ਗਿਆ ਮੇਰੇ ਮਿੱਤਰੋ ਅਗਲੀ ਕਬੱਡੀ ਪਾਉਣ ਦੇ ਲਈ। ਉਧਰ ਕਹਿੰਦੇ ਅਮਰੀਆ ਨੌਜਵਾਨ ਮੋਟੇ ਵਰਗੇ, ਅੰਬੂ ਵਰਗੇ, ਬੂਟੇ ਵਰਗੇ ਚਾਰ ਜਾਫੀ ਆ। ਮਾਣੂ ਕਹਿੰਦੀ ਧਰਤੀ ਕਹਿੰਦੇ ਪ੍ਰਮੋਟਰਾਂ ਦਾ, ਖਿਡਾਰੀਆਂ ਦਾ ਪਿੰਡ ਹੈ। ਉਹ ਬਾਗੀ ਦੀ ਕਹਿੰਦੇ ਰੇਡ ਪੈ ਰਹੀ ਹੈ, ਉਧਰ ਕਹਿੰਦੇ ਅਮਰੂ ਹੈ।
ਜੇ ਕਿਤੇ ਕਿੱਟੇ ਨੂੰ ਚਲਿਆ ਜਾਂਦਾ ਤੇ ਫੇਰ ਗੱਲ ਹੋਰ ਹੋਣੀ ਸੀ ਸੋਹਣਿਆ, ਪਰ ਉਧਰੋਂ ਵੀ ਕਹਿੰਦਾ ਗੱਲ ਹੋਰ ਹੋਣੀ ਸੀ, ਦੋਨੇ ਪਾਸਿਆਂ ਤੋਂ ਹੀ ਗੱਲ ਹੋਰ ਹੋਣੀ ਸੀ। ਇਧਰ ਜਵਾਨੀ ਹੈ, ਉਧਰ ਤਜਰਬਾ ਮੇਰੇ ਵੀਰੋ। ਜਦੋਂ ਕਹਿੰਦੇ ਫਿਰ ਗੱਲਾਂ ਵੱਖਰੀਆਂ ਹੁੰਦੀਆਂ, ਜਵਾਨੀ ਤੇ ਤਜਰਬਾ ਰਲ ਜੇ ਨਾ ਤੇ ਫੇਰ ਕਹਿੰਦੇ ਸਵਾਦ ਵੱਖਰਾ ਹੋਣਾ ਸੀ ਮੇਰੇ ਵੀਰੋ। ਵਾਹ ਨਹੀਂ ਉਹ ਰੀਸਾਂ ਆਇਆ ਉਮਰ ਅੰਤਰ ਜਨੇਤਪੁਰੇ ਵਾਲਾ ਖੁਸ਼ੀ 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 ਇਸ ਵੇਲੇ ਉੱਡ ਗਈ ਧੂੜ, ਮੁੰਡਾ ਮੈਨੂੰ ਲੱਗਦਾ ਵੀ ਪੁਆਇੰਟ ਪੁਆਇੰਟ ਸਟਾਪਰ ਦਾ ਹੈ।
ਉਹ ਜੇ ਖੁਸ਼ੀ ਦੀ ਖੇਡ ਵਧੀਆ ਲੱਗੀ ਮਾੜਾ ਜਿਹਾ ਰੌਲਾ ਰੱਪਾ ਜਿਹਾ ਪਾ ਦੇ। ਲਓ ਸਾਹਮਣੇ ਸਵਾਦ ਕਬੱਡੀ ਦਾ।
ਖੁਸ਼ੀ ਦੇ ਲਈ ਸਾਈਂ ਜੀ ਵੱਲੋਂ ਪੰਜ ਸੌ ਆਏ ਆ, ਇਹ ਮਾਇਆ ਦੇ ਗੱਫੇ ਸਾਂਭਿਓ ਜੀ, ਪੰਜ ਸੌ ਖੁਸ਼ੀ ਦੇ ਲਈ ਬਹੁਤ ਬਹੁਤ ਧੰਨਵਾਦ।
ਲਓ ਦਲਵੀਰ ਕਹਿੰਦੇ ਆ ਗਿਆ ਮਨਾਣੇ ਵਾਲਾ। ਅਗਲੀ ਕਬੱਡੀ ਪਾਉਣ ਦੇ ਲਈ ਅੰਬੂ ਨੇ ਕਹਿੰਦੇ ਥਾੜ ਥਾੜ ਦੋ ਤਿੰਨ ਥਾਪੀਆਂ ਮਾਰੀਆਂ। ਇੱਕ ਪਾਸੇ ਕਹਿੰਦੇ ਮੋਟਾ ਨਾਲ ਆ, ਕਹਿੰਦੇ ਮੋਟਾ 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 ਮੋਟਾ, ਇਹ ਆ ਮੋਟਾ ਕਹਿੰਦੇ ਕੌਂਕਿਆਂ ਵਾਲਾ ਮਨਜਿੰਦਰ ਸਿੰਘ ਹੈ। ਮਾਂ ਨਿੱਕਾ ਕਹਿੰਦੀ ਆ, ਲੋਕ ਮੋਟਾ ਕਹਿੰਦੇ ਤਿੰਨ ਨਾਮ ਆ, ਬੰਦਾ ਇੱਕ ਹੈ। ਲੋ ਸਾਹਮਣੇ ਵੇਖੋ ਮੇਰੇ ਮਿੱਤਰੋ, ਉਧਰ ਪੰਜਾਬੀ ਕਹਿੰਦੇ ਚੱਕਾਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਖੇਡ ਦੇ ਮੈਦਾਨ ਦੇ ਵਿੱਚ ਕਿ ਚੱਕਾਂ ਵਾਲਾ ਭੋਲਾ ਰਾਹ ਵਿੱਚ ਬਾਹਾਂ ਖੜਾ ਖਿਲਾਰੀ ਕਿ ਤੂੰ ਮੇਰੀ ਖੰਡ ਮਿਸ਼ਰੀ ਲੱਗੇ ਜਾਣ ਤੋਂ ਪਿਆਰੀ sukha bhandal, sukha bhandal ਜੀ ਨੇ ਐਨ ਜੱਫਾ ਤੁੰਨ ਕੇ
ਆ ਵੀ ਬਾਗੀ ਪਰਮਜੀਤਪੁਰੇ ਵਾਲਿਆ ਕੱਲ ਨੰਗਲ ਅੰਬੀਆਂ ਦੇ ਵਿੱਚ ਕਹਿੰਦੇ ਸ਼ੋਅ ਮੈਚ ਹੋਇਆ ਤੇ ਬਾਗੀ ਨੇ ਤੇਰਾਂ ਕਬੱਡੀਆਂ ਪਾ ਕੇ ਬਾਰਾਂ ਪੁਆਇੰਟ ਹਾਸਲ ਕੀਤੇ, ਬੈਸਟ ਰੇਡਰ ਰਿਹਾ। ਅੱਜ ਬੈਸਟ ਬਣੂ ਕਿ ਨਹੀਂ ਗੱਲ ਸਮੇਂ ਦੀ ਹੋਣੀ ਹੈ। ਲਓ ਸਾਹਮਣੇ ਪਰਮਜੀਤਪੁਰੇ ਵਾਲਾ ਬਾਗੀ, ਆਓ ਬੱਲੇ ਬੱਲੇ ਬੱਲੇ, ਜਵਾਨੀ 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 ਜਵਾਨੀ, ਵਾਹ ਜਵਾਨੀ। ਚੌਵੀ ਸਾਲ ਦੀ ਉਮਰ ਹੈ, ਬਾਪ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਐ। ਤੇ ਮੇਰੇ ਵੀਰੋ ਬਾਗੀ ਦੀ ਚੜ੍ਹਤ ਹੈ ਇਸ ਨੌਜਵਾਨ ਗੱਭਰੂ ਦੀ। ਦੁਨੀਆ ਦੀਆਂ ਖੇਡ ਕਲੱਬਾਂ ਲੋਚਦੀਆਂ ਵੀ ਬਾਗੀ ਸਾਡੀ ਖੇਡ ਕਲੱਬ ਦੇ ਲਈ ਖੇਡੇ, ਬਾਗੀ ਸਾਡੇ ਲਈ ਖੇਡੇ, ਪਰ ਸਮੇਂ ਦੀ ਗੱਲ ਹੁੰਦੀ ਮੇਰੇ ਵੀਰੋ। Mandir Yodhawala ਕਬੱਡੀ ਪਾ ਰਿਹਾ ਹੈ। ਬੇਨੜੇ ਵਾਲੇ ਦਾ ਨਾਂ ਕਹਿੰਦੇ ਨਾ ਐਨ ਟੌਪ ਦੇ ਜਾਫਿਆਂ ਦੇ ਵਿੱਚ ਹੈ, ਪਰ ਵੇਖਦਾ ਮਨਜਿੰਦਰ ਸਿੰਘ ਉੱਡਣਾ। ਪੰਜ ਸੌ ਅੰਤਰ ਜਨੇਤਪੁਰੇ ਵਾਲੇ ਦੇ ਲਈ ਸਾਈਂ ਜੀ ਵੱਲੋਂ ਆਏ ਹੈ, ਬਹੁਤ ਬਹੁਤ ਧੰਨਵਾਦ ਹੈ। ਅਮਰੀਕ ਕਰ ਵੀ ਗੱਲ।
ਲਓ ਗੁਰਿੰਦਰ ਕਹਿੰਦੇ ਧਾਲੀਵਾਲ ਬੋਰਡ ਦਾ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਧਿਆ ਹੋਇਆ। ਫਾਈਨਲ ਮੈਚ ਖੇਡਿਆ ਜਾ ਰਿਹਾ, nakodar ਦੀ ਧਰਤੀ ਹੈ, ਸਾਈਆਂ ਦਾ ਕਹਿੰਦੇ ਦਰਬਾਰ ਹੈ, ਦੁਨੀਆ ਕਹਿੰਦੇ ਐਨ ਹੁੰਮ ਹੁਮਾ ਕੇ ਪੁੱਜੀ ਹੋਈ ਹੈ। ਉਧਰ ਗੁਰਿੰਦਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਉਧਰ ਕਹਿੰਦੇ ਨੌਜਵਾਨ ਕੌਂਕਿਆਂ ਵਾਲਾ ਵੀ ਕੱਬਾ ਝਾਕਦਾ, ਅੰਬੂ ਨੇ ਤਿੰਨ ਤਿੰਨ ਜੱਫੇ ਲਾਏ ਆ। ਹੁਣ ਦੇਖੋ ਵੀ ਕਿਹੋ ਜਿਹਾ ਕਮਾਲ ਹੋਵੇਗਾ ਖੇਡ ਦੇ ਮੈਦਾਨ ਦੇ ਵਿੱਚ। ਉਹ ਸੱਜੇ ਖੱਬੇ ਉੱਤੇ ਥੱਲੇ ਪੂਰੀ ਬੱਲੇ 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 ਬੱਲੇ।
ਪੁਆਇੰਟ ਗੁਰਿੰਦਰ ਦਾ। ਇਹ ਧਰਤ nakodar ਦੀ ਮਹਿਕਾਂ ਦੀ ਰਾਣੀ ਹੈ, ਇੱਥੇ ਮੇਲਿਆਂ ਚਾਵਾਂ ਦੀ ਇੱਕ ਬੜੀ ਕਹਾਣੀ ਹੈ, ਇੱਕ ਵੱਡੀ ਕਹਾਣੀ ਹੈ। ਲਓ ਮੇਲੇ ਲੱਗਦੇ ਨੇ, ਵੱਡੀ ਕਹਾਣੀ ਹੈ ਮੇਰੇ ਵੀਰੋ। ਲਓ ਸਾਹਮਣੇ ਪੰਜ ਪੰਜ ਸੌ ਸਾਈਂ ਜੀ ਵੱਲੋਂ ਆਏ ਆ। ਇਧਰ ਜਿਹੜਾ ਇਧਰੋਂ ਰੇਡ ਲੈ ਕੇ ਗਿਆ ਬਲਵਾਨ, ਸੌਰੀ ਗੁਰਿੰਦਰ, ਤੇ ਉਧਰ ਅੰਬੂ ਦੇ ਲਈ ਆਇਆ ਜੋਤ ਭਿੰਡਰਾਂ ਵਾਲਾ ਜੋਤ ਕਬੱਡੀ ਪਾ ਕੇ। ਬਾਗੀ ਆ ਗਿਆ, ਆ ਗਿਆ ਦਿਲਬਾਗ ਸਿੰਘ ਬਾਗੀ ਪਰਮਜੀਤ ਪ੍ਰਿਆ ਨੌਜਵਾਨ ਖੇਡ ਮੈਦਾਨ ਦੇ ਵਿੱਚ ਉੱਚੇ ਲੰਮੇ ਕੱਦ ਦੇ ਵਿੱਚ ਮੇਰੇ ਵੀਰੋ। ਕਾਲਾ ਵੀ ਖੇਡਿਆ, ਉਹਦਾ ਵੀ ਕਹਿੰਦੇ ਕੱਦ ਬੜਾ ਉੱਚਾ ਮੇਰੇ ਵੀਰੋ ਆ, ਪਰ ਨਹੀਂ, ਇਹ ਨੌਜਵਾਨ ਬਾਗੀ ਵੀ ਖੇਡਦਾ, ਇਹਦਾ ਵੀ ਕਹਿੰਦੇ ਡੀਲ ਡੌਲ ਬਾਬੇ ਦੀ ਕਿਰਪਾ ਦੇ ਨਾਲ ਵੱਡੀ ਹੈ, ਮਿਹਨਤ ਕੀਤੀ ਹੋਈ ਹੈ। ਭਾਉ ਪਰਮਜੀਤਪੁਰੇ ਵਾਲਿਆ, ਬਾਗੀ ਪਰਮਜੀਤਪੁਰੇ ਦੀ ਧਰਤੀ ਦਾ। ਲਓ ਲਾਸਟ ਰੇਡ ਮੇਰਾ ਖਿਆਲ ਹੈ, ਬਾਕੀ ਆ ਸਾਰਿਆਂ ਦਾ ਧੰਨਵਾਦ ਹੈ। ਚੱਲਿਆ ਹੋਇਆ ਕਿ ਕਦਮ ਸੰਗਤ ਦਾ ਸਿਰ ਮੱਥੇ ਹੈ। ਸਾਈਂ ਜੀ ਵੱਲੋਂ ਜੀ ਆਇਆਂ ਨੂੰ, ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮੁਬਾਰਕਬਾਦ ਇਸ ਮੇਲੇ ਦੀ ਸਾਰੀ ਸੰਗਤ ਨੂੰ, ਸਾਈਂ ਜੀ ਨੂੰ ਬਹੁਤ ਬਹੁਤ ਵਧਾਈਆਂ, ਸਾਰੀ ਸੰਗਤ ਨੂੰ ਵਧਾਈਆਂ। ਲਓ ਲਾਸਟ ਰੇਡ, ਲਾਸਟ ਰੇਡ, ਇਸ ਦੇ ਨਾਲ ਹੀ ਮੈਚ ਸਮਾਪਤ, ਮੈਚ ਸਮਾਪਤ।
ਲਓ ਵੀ ਦੋਸਤੋ, ਮੈਚ ਦੇ ਵਿੱਚੋਂ ਸ਼ਰੀ ਦੀ ਟੀਮ ਜਿਹੜੀ ਜਿੱਤ ਗਈ ਹੈ, ਸ਼ਰੀ ਦੇ ਚੌਵੀ ਪੁਆਇੰਟ ਰਹੇ ਨੇ ਔਰ manuke gill ਦੇ ਸਾਢੇ ਸਤਾਰਾਂ ਪੁਆਇੰਟ ਰਹੇ ਨੇ। ਬੈਸਟ ਰਹਿਣ ਵਾਲੇ ਜਿਹੜੇ ਰੇਡਰ ਰਹੇ ਨੇ ਉਹ ਬਾਗੀ ਪਰਮਜੀਤਪੁਰਾ ਰਹੇ ਨੇ ਔਰ ਜਿਹੜੇ ਬੈਸਟ ਸਟਾਪਰ ਰਹੇ ਨੇ ਉਹ khushi duggan ਰਹੇ ਨੇ। ਤੁਹਾਨੂੰ ਇਹ ਮੈਚ ਕਿਹੋ ਜਿਹਾ ਲੱਗਿਆ ਤੇ ਕਿਹੜੇ ਕਿਹੜੇ ਤੁਹਾਡੇ ਪਸੰਦੀਦਾ ਖਿਡਾਰੀ ਇਸ ਮੈਚ ਦੇ ਵਿੱਚ ਖੇਡ ਰਹੇ ਸੀ, ਉਹਨਾਂ ਦਾ ਨਾਮ ਲਿਖਤਾ ਕਮੈਂਟ ਬਾਕਸ ਤਾਂ ਠੀਕ ਹੈ, ਅਗਰ ਨਹੀਂ ਲਿਖਿਆ ਤਾਂ ਹੁਣ ਉਹ ਕਰ ਸਕਦੇ ਹੋ ਔਰ ਲਾਈਕ ਵਾਲਾ ਬਟਨ ਜਿਹੜਾ ਹੈ ਉਹ ਵੀ ਜ਼ਰੂਰ ਦੱਬ ਦਿਓ। ਬਹੁਤ ਬਹੁਤ ਸ਼ੁਕਰੀਆ।